ਕਪੂਰਥਲਾ ਦੇ ਵਿੱਚ ਲਗਾਤਾਰ ਬਾਰਿਸ਼ ਹੋ ਰਹੀ ਹੈ, ਕਿਸਾਨਾਂ ਦੀ ਫਸਲ ਤਬਾਹ ਹੋ ਗਈ ਹੈ, ਕਈ ਲੋਕਾਂ ਦੇ ਘਰ ਜਿਹੜੇ ਆ ਉਹ ਢਹਿ ਢੇਰੀ ਹੋ ਗਏ ਆ। ਇਸੇ ਤਰ੍ਹਾਂ ਦਾ ਇੱਕ ਮਾਮਲਾ ਸਾਹਮਣੇ ਆਇਆ ਜਿੱਥੇ ਕਪੂਰਥਲਾ ਦੇ ਹਲਕਾ ਸੁਲਤਾਨਪੁਰ ਲੋਧੀ ਦੇ ਪਿੰਡ ਕਬੀਰਪੁਰ ਦੇ ਵਿੱਚ ਇੱਕ ਆਟਾ ਚੱਕੀ ਦੀ ਛੱਤ ਜਿਹੜੀ ਹੈ ਉਹ ਡਿੱਗ ਜਾਂਦੀ ਹੈ। ਤਾਂ ਤੁਹਾਨੂੰ ਦੱਸ ਦਈਏ ਕਿ ਕਪੂਰਥਲਾ ਦੇ ਵਿੱਚ ਬਾਰਿਸ਼ ਹੋ ਰਹੀ ਸੀ, ਬਾਰਿਸ਼ ਦੌਰਾਨ ਇੱਕ ਆਟਾ ਚੱਕੀ ਦੀ ਛੱਤ ਡਿੱਗ ਜਾਂਦੀ ਹੈ। ਦੱਸਿਆ ਜਾ ਰਿਹਾ ਕਿ ਜਦੋਂ ਇਹ ਘਟਨਾ ਵਾਪਰਦੀ ਹੈ, ਇੱਕ ਮਹਿਲਾ ਅਤੇ ਉਸਦਾ ਪੁੱਤਰ ਜਿਹੜਾ ਹੈ ਉਹ ਚੱਕੀ ਦੇ ਅੰਦਰ ਹੀ ਮੌਜੂਦ ਹੁੰਦੇ ਨੇ, ਤਾਂ ਜਦੋਂ ਛੱਤ ਡਿੱਗਦੀ ਹੈ ਤਾਂ ਉਹ ਅੰਦਰ ਮੌਜੂਦ ਹੁੰਦੇ ਨੇ, ਜਿਸ ਕਾਰਨ ਇੱਕ ਮਹਿਲਾ ਅਤੇ ਉਸਦਾ ਪੁੱਤਰ ਜਿਹੜਾ ਹੈ ਮਲਬੇ ਦੇ ਹੇਠਾਂ ਫਸ ਜਾਂਦੇ ਨੇ। ਤਾਂ ਤੁਹਾਡੇ ਨਾਲ ਤਸਵੀਰਾਂ ਸਾਂਝੀਆਂ ਕਰ ਰਹੇ ਹਾਂ, ਤੁਸੀਂ ਇਹਨਾਂ ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਲੋਕਾਂ ਦੇ ਵਿੱਚ ਹਾਫੜਾ ਦਫੜੀ ਮੱਚੀ ਹੋਈ ਹੈ, ਹਾਹਾਕਾਰ ਮੱਚੀ ਹੋਈ ਹੈ। ਪਿੰਡ ਦੇ ਲੋਕਾਂ ਦੇ ਵੱਲੋਂ ਸਹਿਯੋਗ ਦੇ ਨਾਲ ਜਿਹੜਾ ਇਹਨਾਂ ਮਾਂ ਅਤੇ ਪੁੱਤ ਨੂੰ ਜਿਹੜਾ ਮਲਬੇ ਦੇ ਹੇਠੋਂ ਸੁਰੱਖਿਅਤ ਬਾਹਰ ਕੱਢਿਆ ਗਿਆ। ਤਾਂ ਤੁਹਾਨੂੰ ਦੱਸ ਦਈਏ ਕਿ ਜਦੋਂ ਇਹ ਘਟਨਾ ਹਲਕਾ ਇੰਚਾਰਜ, ਆਮ ਆਦਮੀ ਪਾਰਟੀ ਦੇ ਹਲਕਾ ਇੰਚਾਰਜ ਸੱਜਣ ਸਿੰਘ ਕੋਲ ਜਾਂਦੀ ਹੈ, ਤਾਂ ਸੱਜਣ ਸਿੰਘ ਵੀ ਉੱਥੇ ਜਿਹੜਾ ਹੈ ਮੌਕੇ ਤੇ ਪੁੱਜਦੇ ਨੇ। ਉਹ ਆਪਣੀ ਟੀਮ ਦੇ ਸਮੇਤ ਜਿਹੜਾ ਇਸ ਇਲਾਕੇ ਦੇ ਵਿੱਚ ਪੁੱਜਦੇ ਨੇ, ਮਹਿਲਾ ਨੂੰ ਜਿਹੜੀ ਹੈ ਉਹ ਐਂਬੂਲੈਂਸ ਮੁਹੱਈਆ ਕਰਵਾਉਂਦੇ ਨੇ। ਤਾਂ ਉਹਨਾਂ ਦੇ ਵੱਲੋਂ ਜਿਹੜੀ ਹੈ ਮੌਕੇ ਤੇ ਜਾਂਚ ਕੀਤੀ ਜਾਂਦੀ ਹੈ। ਉਹਨਾਂ ਨੇ ਜਿਹੜਾ ਮੀਡੀਆ ਦੇ ਨਾਲ ਗੱਲਬਾਤ ਵੀ ਕੀਤੀ ਆ, ਇਹ ਵੀ ਤੁਹਾਨੂੰ ਸੁਣਾਵਾਂਗੇ। ਤਾਂ ਤੁਹਾਨੂੰ ਦੱਸ ਦਈਏ ਕਿ ਜਦੋਂ ਸੁਲਤਾਨਪੁਰ ਲੋਧੀ ਦੇ ਇੱਕ ਪਿੰਡ ਕਬੀਰਪੁਰ ਦੇ ਵਿੱਚ ਇਹ ਹਾਦਸਾ ਵਾਪਰਦਾ, ਇੱਕ ਆਟਾ ਚੱਕੀ ਦੀ ਛੱਤ ਡਿੱਗਦੀ ਹੈ, ਤਾਂ ਅੰਦਰ ਇੱਕ ਪਰਿਵਾਰ ਹੁੰਦਾ, ਇੱਕ ਮਾਂ ਤੇ ਪੁੱਤ ਚੱਕੀ ਦੇ ਅੰਦਰ ਜਿਹੜਾ ਕੰਮ ਕਰ ਰਹੇ ਹੁੰਦੇ ਨੇ, ਤਾਂ ਜਦੋਂ ਛੱਤ ਡਿੱਗਦੀ ਆ ਉਹ ਜਿਹੜਾ ਇਸ ਮਲਬੇ ਦੇ ਹੇਠਾਂ ਫਸ ਜਾਂਦੇ ਨੇ। ਤਾਂ
ਕਿੱਥੋਂ ਦੇ ਰਹਿਣ ਵਾਲੇ ਹੋ ਤੇ ਕੀ ਘਟਨਾ ਹੋਈ ਹੈ ਜੀ?
ਭਾਜੀ, ਅਸੀਂ ਆਪਣਾ ਸ਼ਹਿਰ ਹੈਗਾ ਸੁਲਤਾਨਪੁਰ ਲੋਧੀ, ਪਿੰਡ ਕਬੀਰਪੁਰ ਆ ਭਾਜੀ। ਤੇ ਘਟਨਾ ਇਹ ਹੋਈ ਬਾਰਿਸ਼ ਕਰਕੇ ਤੇ ਮਾਂ ਪੁੱਤ ਸੀ ਦੋਨੇ ਥੱਲੇ ਚੱਕੀ ਦੇ। ਚੱਕੀ ਬਹੁਤ ਪੁਰਾਣੀ ਭਾਜੀ, ਅੱਜ ਤੋਂ ਛੱਤ ਵੀ ਇਹਦੀ ਕਾਨਿਆਂ ਦੀ ਸੀ, ਉਹ ਮੀਂਹ ਪੈਣ ਕਰਕੇ ਛੱਤ ਭਾਰੀ ਹੋ ਗਈ, ਕਾਨੇ ਗਲੇ ਪਏ ਸੀ ਤੇ ਛੱਤ ਡਿੱਗਣ ਕਾਰਨ ਉਹ ਦੋਨੇ ਮਾਂ ਪੁੱਤ ਥੱਲੇ ਆ ਗਏ। ਪਰ ਪਿੰਡ ਦਾ ਸੰਯੋਗ ਸੀ, ਸਾਰਿਆਂ ਨੇ ਹਿੰਮਤ ਮਾਰ ਕੇ ਨੀਚੋਂ ਕੱਢ ਲਏ ਭਾਜੀ। ਮਾਤਾ ਦੇ ਸੱਟ ਲੱਗੀ ਆ, ਬੇਟੇ ਦੇ ਵੀ ਸੱਟ ਲੱਗੀ ਆ, ਪਰ ਇੰਨਾ ਵੀ ਬਚਾਅ ਹੋ ਗਿਆ, ਨੁਕਸਾਨ ਨਹੀਂ ਕੋਈ ਹੋਇਆ ਇੰਨਾ ਉਹਨਾਂ ਦਾ। ਤੇ ਬਾਕੀ ਸੰਗਤ ਨੂੰ ਇਹ ਬੇਨਤੀ ਆ ਵੀ ਵਿਚਾਰੇ ਮਾਤੜ ਹੈਗੇ ਆ, ਜੇ ਕੋਈ ਇਹਨਾਂ ਦੀ ਸਹਾਇਤਾ ਕਰ ਸਕਦਾ ਤੇ ਜ਼ਰੂਰ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।